ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਸ਼੍ਰੀ ਗੋਇੰਦਵਾਲ ਸਾਹਿਬ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਵੀਰ ਗੁਰਸੇਵਕ ਦੇ ਕੋਲੇ ਆਏ ਆ, ਪਸ਼ੂ ਵਪਾਰ ਦਾ ਕੰਮ ਆ ਵੀਰ ਗੁਰਸੇਵਕ। ਅੱਜ ਘੱਟੋ ਘੱਟ ਵੀ ਦੋ ਤੋਂ ਤਿੰਨ ਨਗ ਜਿਹੜੇ ਆਪਾਂ ਤੁਹਾਨੂੰ ਵਹਿੜਾਂ ਦਿਖਾ ਦਾਂਗੇ। ਚੁਆਈ ਜਿਹੜੀ ਹੈ ਦੋਸਤੋ ਬਿਲਕੁਲ ਆਪਾਂ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਕਰਕੇ ਦਿਖਾ ਦਾਂਗੇ। ਠੀਕ ਹੈ ਜੀ। ਅੱਜ ਪੰਦਰਾਂ ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਦੋਸਤੋ ਸ਼ਾਮ ਦੇ ਛੇ ਵਜੇ ਦਾ।
ਬਿਆਲੀ ਕਰ
ਤੇ ਚੁਆਈ ਆਪਾਂ ਤੁਹਾਨੂੰ ਦਿਖਾ ਦਾਂਗੇ। ਵਹਿੜ ਜਿਹੜੀ ਪਸੰਦ ਹੋਊਗੀ, ਹੱਕ ਸਮਝ ਕੇ ਆਪਦੀ ਤਸੱਲੀ ਆਪ ਵੀ ਜ਼ਰੂਰ ਕਰ ਲਿਓ ਘਰੇ ਵਿਜ਼ਿਟ ਕਰਕੇ। ਠੀਕ ਆ, ਤੇ ਪ੍ਰੋਪਰ ਗੱਲਬਾਤ ਕਰਾਂਗੇ। ਕੁਝ ਤੁਹਾਨੂੰ ਵਹਿੜਾਂ ਜਿਹੜੀਆਂ ਆਪਾਂ ਦਿਖਾ ਦਿੰਦੇ ਆ।
ਬਿਆਲੀ ਕਰਾਂਗੇ।
ਆਹ ਦੇਖੋ ਜੀ, ਆਹ ਵਹਿੜਾਂ ਨੇ ਦੋਸਤੋ, ਤੇ ਇਹਨਾਂ ਦੀ ਪ੍ਰੋਪਰ ਜਾਣਕਾਰੀ ਆ। ਆਪਾਂ ਵੀਰ ਗੁਰਸੇਵਕ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਲੈ ਲੈਂਦੇ ਆ। ਆਓ ਕਰਦੇ ਆ ਗੱਲਬਾਤ ਬਾਈ ਗੁਰਸੇਵਕ ਦੇ ਨਾਲ।
ਠੀਕ ਆ ਵੀਰ, ਠੀਕ ਆ।
ਹਾਂਜੀ ਵੀਰ ਗੁਰਸੇਵਕ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਵੀਰ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੋਰ ਸੰਧੂ ਸਾਹਿਬ, ਕੀ ਹਾਲ ਚਾਲ ਜੀ?
ਬਹੁਤ ਵਧੀਆ ਵੀਰ, ਬਹੁਤ ਵਧੀਆ। ਤੇ ਗੁਰਸੇਵਕ ਭਾਈ, ਅੱਜ ਪਸ਼ੂ ਆਪਣੇ ਕੋਲ ਵਹਿੜਾਂ ਵੀਰੇ ਕਿੰਨੀਆਂ ਨੇ ਵਿਕਾਊ?
ਅੱਜ ਵੀਰ ਜੀ ਆਪਣੇ ਤਿੰਨ ਪਸ਼ੂ ਆ।
ਤਿੰਨ ਪਸ਼ੂ ਆ। ਤੇ ਪਹਿਲੇ ਨੰਬਰ ਕਿਹੜੀ ਵਹਿੜ ਤੋਂ ਸਟਾਰਟ ਕਰ ਲਈਏ ਜੀ?
ਆ ਵੀ
ਆ ਜਾਓ ਜੀ। ਤੇ ਗੁਰਸੇਵਕ ਵੀਰੇ, ਵਹਿੜ ਚੰਗੀ ਲੱਗਦੀ ਹੈ, ਮਤਲਬ ਕਿ ਸੂਆ ਕਿੰਨਵਾਂ ਸੂਈ ਆ?
ਇਹ ਸੂਆ ਵੀਰ ਜੀ ਦੂਜਾ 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 ਹਾਂਜੀ
ਤੀਜਾ, ਦੂਜਾ, ਸੈਕਿੰਡ ਟਾਈਮਰ ਆ ਦੋਸਤੋ, ਦੂਜੇ ਸੂਬੇ ਸੂਈ ਵਹਿੜ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਸਕਰੀਨ ਤੇ ਤੁਸੀਂ ਦੇਖ ਰਹੇ ਹੋ। ਤੇ ਥੱਲੇ ਬੱਚਾ ਇਹਦੇ ਬੱਚਾ ਜੀ,
ਹਾਂਜੀ ਬੱਚਾ ਬਾਬਾ ਜੀ, ਅੱਜ ਛੇਵਾਂ ਦਿਨ ਹੋਇਆ ਸੂਈ ਨੂੰ।
ਛੇਵਾਂ ਦਿਨ ਅੱਜ ਸੂਈ ਨੂੰ ਆ।
ਆਹ ਨਾੜੂ ਭਾਜੀ ਨਾਲ ਹੀ ਆ।
ਬੱਚੇ ਦੇ ਨਾਲ ਜਿਹੜਾ ਨਾੜੂ ਆ ਦੋਸਤੋ, ਤੁਸੀਂ ਵੇਖ ਸਕਦੇ ਹੋ।
ਆਹ ਵੇਖ ਲਓ,
ਠੀਕ ਹੈ,
ਨਾੜੂ ਨਾਲ ਆ।
ਠੀਕ ਹੈ ਜੀ। ਨਾੜੂ ਬੱਚੇ ਦੇ ਨਾਲ ਆ ਤੇ ਦੂਜਾ ਸੂਆ, ਛੇਵਾਂ ਦਿਨ ਆ। ਤੇ ਹੁਣ ਬਾਬਾ ਜੀ ਦੁੱਧ ਕਿੰਨਾ ਰੈਡੀ ਆ
ਦੁੱਧ ਬਾਬਾ ਜੀ ਇਹਦਾ ਸੋਲਾਂ ਸੋਲਾਂ ਕੁ ਲੀਟਰ ਦੇ ਏੜ ਗੇੜ ਤਿਆਰ ਆ ਦੁੱਧ।
ਜਿਹੜਾ ਕਿਸੇ ਵੀਰ ਨੇ ਆਣ ਕੇ ਚੋ ਲੈਣਾ ਜੀ ਇੱਥੇ?
ਹਾਂਜੀ, ਜਿਹਨੇ ਆਣ ਕੇ ਵੀਰ ਨੇ ਚੋ ਲੈਣਾ। ਕਿਉਂ ਅਸੀਂ ਚਲੋ ਆ- ਆਪਾਂ ਕਿਸੇ ਦਾ ਜ਼ਿਕਰ ਨਹੀਂ ਕੀਤਾ ਦੁੱਧ ਦਾ, ਦੋ ਤਿੰਨ ਦਿਨ ਹੋ ਗਏ ਰੁੱਝੇ ਸੀ ਕਿਤੇ ਮੇਲੇ ਮਾਲੇ 'ਚ।
ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ
ਵਿਸਾਖੀ ਦਾ ਮੇਲਾ ਫਿਰ ਵਧੀਆ ਰਿਹਾ ਜੀ?
ਹਾਂਜੀ, ਵਧੀਆ ਵਧੀਆ, ਚੜ੍ਹਦੀ ਕਲਾ ਜੀ।
ਚਲੋ, ਤੇ
ਹਾਂਜੀ, ਦੁੱਧ ਵੀਰ ਜੀ ਉਹਨਾਂ ਨੇ ਆਖਿਆ ਵੀ ਵੀਹ ਲੀਟਰ ਵੱਛੀ ਪਾਊਗੀ ਤੇ ਵੀਹ ਲੀਟਰ ਪਾਊਗੀ, ਸੋਲਾਂ ਸੋਲਾਂ ਲੀਟਰ ਤੇ ਸਤਾਰਾਂ ਲੀਟਰ ਇਸ ਟਾਈਮ ਤਿਆਰ ਆ ਦੁੱਧ, ਤੇ ਮੰਨ ਕੇ ਚਲੋ ਛੇਵਾਂ ਦੇ ਨਾਲ ਸੂਈ ਨੂੰ।
ਠੀਕ ਹੈ ਜੀ। ਹੂੰ ਹੂੰ ਨਹੀਂ, ਫਿਰ ਅੱਗੇ ਸੇਵਾ ਕੋਈ ਵੀਰ ਚੰਗੀ ਕਰ ਲੂਗਾ, ਦੁੱਧ ਵਧੂਗੀ।
ਹਾਂਜੀ, ਬਾਕੀ ਦੁੱਧ ਵਧੂਗੀ ਵੀਰ ਜੀ।
ਤੇ ਆਪਾਂ ਬਾਕੀ ਪ੍ਰੋਪਰ ਦਿਖਾਉਣੇ, ਖੋਲ ਲਈਏ ਜੀ ਇਹਨੂੰ।
ਹਾਂਜੀ, ਖੋਲੀਏ ਵੀਰ ਜੀ। ਬਾਕੀ ਐ ਸੀਲ ਸੰਦੀ ਬਹੁਤ ਵਧੀਆ, ਮਗਰੋਂ ਵੀ ਬਹਾਨਾ ਬੁਨਾ ਬੁਰਾ ਮੰਨਾ
ਆਹ ਦੇਖੋ ਜੀ। ਲਓ ਵੀ ਦੋਸਤੋ, ਕਰੋ ਥਣ ਲੇਵਾ ਚੈੱਕ।
ਇਹ ਬਹਾਨਾ।
ਲਓ ਵੀ ਖੋਲ ਕੇ ਬਾਬਾ ਜੀ ਦਿਖਾਇਓ ਮਾੜਾ ਜਿਹਾ, ਖੋਲ ਕੇ ਤੋੜ ਕੇ ਦਿਖਾਓ ਜੀ। ਸੁਬਾਹ ਮਾਰਨਿੰਗ ਕਿੰਨੇ ਵਜੇ ਚਵਾਈ ਕੀਤੀ ਜੀ?
ਆਪਣੀ ਸਾਢੇ ਸੱਤ ਵਜੇ ਚਵਾਈ ਹੁੰਦੀ ਹੈ ਜੀ ਪਸ਼ੂਆਂ ਦੀ।
ਸਾਢੇ ਕੁ ਸੱਤ ਵਜੇ। ਠੀਕ ਹੈ ਜੀ। ਭਲਵਾਨ ਜੀ ਫੜਿਓ ਮਾੜਾ ਬੱਚੇ ਨੂੰ ਮਗਰੋਂ। ਆਹ ਦੇਖੋ ਜੀ, ਕੱਦ ਕਾਠ ਜਿਹੜਾ ਦੋਸਤੋ ਸੋਹਣਾ ਹੈਗਾ ਵੈੜ ਦਾ, ਐਚ ਐਫ ਵੱਛੀ ਆ, ਪਿਓਰ ਐਚ ਐਫ ਵੱਛੀ ਆ। ਠੀਕ ਹੈ ਜੀ। ਫੁੱਲ ਹਾਈਟ ਆ, ਲੰਬਾਈ ਪੂਰੀ ਆ, ਬਾਕੀ ਕੁਆਲਿਟੀ ਜਿਹੜੀ ਅਡਰ ਦੀ ਆ ਕਾਫੀ ਖੂਬਸੂਰਤ ਆ।
ਆਹ ਲਓ ਜੀ, ਮੋੜ ਲਈਏ ਜੀ, ਘੁਮਾ ਲਓ ਜੀ। ਠੀਕ ਹੈ। ਬਾਕੀ ਹੱਥੀਂ ਚਵਾਈ ਵਧੀਆ ਹੋ ਜਾਂਦੀ ਮਗਰਲੇ ਥਣਾਂ ਦੀ ਜੀ? ਚਵਾਈ ਹੱਥੀਂ ਮਗਰ ਵਧੀਆ ਹੋ ਜਾਂਦੀ?
ਬਹੁਤ ਬਹੁਤ ਵਧੀਆ ਮੁੱਠੀ ਵਾਲਾ ਥਣ ਬਾਬਾ ਜੀ, ਬਹੁਤ ਵਧੀਆ ਚਵਾਈ ਆਪਾਂ ਸਾਹਮਣੇ ਕਰਾਈ ਦੇਣੀ ਚਵਾਈ।
ਬਿਲਕੁਲ ਜੀ ਬਿਲਕੁਲ। ਚਵਾਈ ਜਿਹੜੀ ਆ ਦੋਸਤੋ ਬਿਲਕੁਲ ਤੁਸੀਂ ਦੇਖ ਲਿਓ ਧਿਆਨ ਦੇ ਨਾਲ, ਠੀਕ ਆ। ਬਿਲਕੁਲ ਆਪਾਂ ਤੁਹਾਨੂੰ ਚਵਾਈ ਦਿਖਾ ਦੇਣੀ ਆ। ਕੁਆਲਿਟੀ ਅਡਰ ਦੀ ਚੰਗੀ ਹੈ, ਠੀਕ ਹੈ ਜੀ। ਤੇ ਮਗਰਲਾ ਥਣ ਵੀ ਤੁਸੀਂ ਵੇਖੋਗੇ, ਮਗਰਲੇ ਦੋਨੋਂ ਥਣ ਵੇਖੋਗੇ ਵੀਰਾਂ ਦਾ ਵੀ ਹੱਥੀਂ ਚਵਾਈ ਬਹੁਤ ਵਧੀਆ ਹੁੰਦੀ ਹੈ। ਬਾਕੀ ਆਪਾਂ ਤੁਹਾਨੂੰ ਤਸੱਲੀ ਨਾਲ ਕਰਕੇ ਦਿਖਾ ਦਾਂਗੇ। ਲਓ ਵੀ ਕਿਸਾਨ ਵੀਰੋ, ਕਰੋ ਚੈੱਕ। ਹਵਾਨੇ ਲੇਵੇ ਦੀ ਭਰਾਵੋ ਪੂਰੀ ਸਾਫ਼ ਆ, ਠੀਕ ਆ। ਤੇ ਦੂਜਾ ਸੂਆ ਸੂਈ, ਇੱਕ ਵਾਰੀ ਮੈਂ ਫੇਰ ਰਿਪੀਟ ਕਰ ਦਿੰਦਾ। ਤੇ ਚਵਾਈ ਸੋਹਣੀ ਲੱਗੀ ਹੋਵੇਗੀ ਤਕਰੀਬਨ, ਆਸ ਰੱਖਦੇ ਆ। ਬਾਕੀ ਤੁਹਾਨੂੰ ਆਪਾਂ ਬਿਲਕੁਲ ਪਾਰਦਰਸ਼ੀ ਤਰੀਕੇ ਨਾਲ ਜਿਹੜੀ ਦਿਖਾ ਦੇਣੀ ਆ ਕਰਕੇ, ਠੀਕ ਆ। ਆ ਦੇਖੋ,
ਵੜ ਕੇ ਰੱਖੀ ਉਹਨੇ ਰੱਖਣਾ ਦੋ ਮਿੰਟ।
ਠੀਕ ਆ। ਗੁਰਸੇਵਕ ਵੀਰੇ, ਰੇਟ ਕਿੰਨਾ, ਮੁੱਲ ਕੀ, ਡਿਮਾਂਡ ਕੀ ਹੈਗੀ?
ਰੇਟ ਬਾਬਾ ਜੀ ਜਿਹੜੇ ਹਿਸਾਬ ਨਾਲ ਆਪਾਂ ਰੇਟ ਆ ਤੇ ਮੈਂ ਤਾਂ ਜਿੰਨੀ ਦੁੱਧ ਦਾ ਦੱਸਿਆ ਉਸ ਹਿਸਾਬ ਨਾਲ ਤਾਂ ਬਹੁਤ ਮੁੱਲ ਆ, ਪਰ ਆਪਾਂ ਜਾਇਜ਼ ਹੀ ਆਪਣਾ ਸੱਠ ਹਜ਼ਾਰ ਰੁਪਈਆ ਵੀਰ ਜੀ ਮੁੱਲ ਕਰਦੇ ਆਪਾਂ ਇਹਦਾ।
ਸੱਠ ਹਜ਼ਾਰ ਜੀ।
ਹਾਂਜੀ, ਉਹ 'ਚ ਵੀਰਾਂ ਦਾ ਮਾਨ ਤਾਨ ਕਰਦਾ ਦੋਨੇ।
ਠੀਕ ਹੈ ਜੀ,
ਬਾਕੀ ਵੱਛੀ ਜੇ ਕੋਈ ਥਣ ਦਾ ਕੋਈ ਨੁਕਸ ਹੋਵੇ, ਘੱਟ ਹੋਵੇ, ਭੂਰ ਛੱਟਾ ਹੋਵੇ, ਠੀਕ ਆ ਨੇ ਬਾਬਾ ਜੀ, ਆਪਾਂ ਜ਼ਿੰਮੇਦਾਰ ਹੋਵਾਂਗੇ।
ਬਿਲਕੁਲ ਜੀ।
ਹਾਂਜੀ
ਲਓ ਵੀ ਦੋਸਤੋ, ਖਰੀ ਵੱਛੀ ਆ, ਤਸੱਲੀ ਤੁਸੀਂ ਕਰਨੀ ਆ, ਪੈਸੇ ਰਕਮ ਖਰਚ ਕਰਨੀ ਆ ਤੁਸੀਂ, ਤਸੱਲੀ ਕਰਕੇ ਘਰੇ ਵਿਜ਼ਿਟ ਕਰਕੇ ਚਵਾਈ ਕਰ ਲਿਓ। ਪਸ਼ੂ ਜਿੰਨਾ ਕੁ ਥੱਲੇ ਦੁੱਧ ਕਿਹਾ ਜਾਂਦਾ, ਜਿੰਨੀ ਕੁ ਤਸੱਲੀ ਦਿੱਤੀ ਜਾਂਦੀ ਆ, ਉਨੀ ਕੁ ਬਖੂਬੀ ਢੰਗ ਨਾਲ ਤੁਸੀਂ ਕਰ ਸਕਦੇ ਹੋ, ਉਨੀ ਨਿਕਲੂਗੀ ਪੂਰੀ, ਠੀਕ ਆ। ਇਸ ਤੋਂ ਬਾਅਦ ਅਗਲੀ ਇੱਕ ਹੋਰ ਵੈੜ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਚਵਾਈ ਆਪਾਂ ਜਿਹੜੀ ਆ ਇਹਦੀ ਬੇਸ਼ੱਕ ਚਵਾਈ ਜਿਹੜੀ ਦੋਸਤੋ ਮੈਂ ਤੁਹਾਨੂੰ ਲਾਸਟ ਫਾਈਨਲ ਤੱਕ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਪੂਰੀ ਵੀਡੀਓ ਦੇ ਵਿੱਚ ਲਾਸਟ ਤੇ ਜਿਹੜੀਆਂ ਚਵਾਈਆਂ ਤੁਹਾਨੂੰ ਵੇਖਣ ਦੇ ਵਿੱਚ ਮਿਲ ਜਾਣਗੀਆਂ। ਆਓ ਅਗਲੀ ਵੈੜ ਦੀ ਜਾਣਕਾਰੀ ਆਪਾਂ ਲੈ ਲੈਂਦੇ ਹਾਂ। ਸੇਵਕ ਵੀਰੇ, ਜਿਹੜੀ ਇਹ ਵੈੜ ਹੈਗੀ ਆ, ਕੀ ਇਨਫੋਰਮੇਸ਼ਨ ਆ ਜੀ? ਸੂਈ ਹੈ ਵੀ?
ਹਾਂਜੀ ਵੀਰ ਜੀ, ਇਹ ਵੀ ਸੂਈ ਹੈ।
ਸੂਈ ਹੈ, ਕਿੰਨੇ ਕੁ ਦਿਨਾਂ ਦੀ ਜੀ?
ਇਹ ਬਾਬਾ ਜੀ ਸੂਆ ਹੋਊਗਾ ਪੰਦਰਾਂ ਦਿਨਾਂ ਦਾ ਹੋਊਗਾ ਇੱਥੇ ਕਿਤੇ ਪੰਦਰਾਂ ਸੋਲਾਂ ਦਿਨਾਂ ਦਾ ਹੋ ਜਾਊਗਾ ਸੂਆ, ਵੀਹਾਂ ਦਾ ਲਾ ਲਓ ਕੋਈ।
ਪੰਦਰਾਂ ਸੋਲਾਂ। ਮਗਰ ਬੱਚਾ ਬੱਚਾ ਜੀ?
ਮਗਰ ਬੱਚਾ ਬਾਬਾ ਜੀ ਇਹਦੇ ਮਗਰ।
ਮਗਰ ਬੱਚਾ, ਠੀਕ ਹੈ ਜੀ।
ਹਾਂਜੀ,
ਠੀਕ ਹੈ ਜੀ, ਆਹ ਬੱਚਾ ਜੀ, ਠੀਕ ਹੈ। ਆਹ ਦੇਖੋ, ਠੀਕ ਆ, ਵੇਖੋ ਕਿਵੇਂ ਭੱਜ ਕੇ ਉੱਠਿਆ, ਠੀਕ ਹੈ। ਤੇ ਬਾਬਾ ਪੰਦਰਾਂ ਕੁ ਦਿਨ ਦਾ ਸਮਾਂ ਹੋ ਗਿਆ, ਤੇ ਥੱਲੇ ਦੁੱਧ ਆਪਾਂ ਕਿੰਨਾ ਚਵਾ ਦੇਣਾ ਭੈਣ ਭਰਾਵਾਂ ਨੂੰ?
ਦੁੱਧ ਵੀਰ ਜੀ ਜਿਨ੍ਹਾਂ ਦੇ ਆਪਾਂ ਘਰੋਂ ਲਿਆਏ, ਆਪਾਂ ਉਹਨਾਂ ਦੇ ਘਰੋਂ ਚੋ ਕੇ ਲਿਆਏ ਸਤਾਰਾਂ ਲੀਟਰ।
ਹਾਂਜੀ।
ਠੀਕ ਆ ਨਾ ਦੁੱਧ।
ਹਾਂ,
ਬਾਕੀ ਵੀਰ ਜੀ ਆਣ ਕੇ ਉਹਨਾਂ ਥੋੜਾ ਆ ਕੇ ਵੇਰਵਾ ਜਿਹੇ ਨੇ ਉੱਪਰੇ ਥਾਂ 'ਤੇ ਆਣ ਕੇ ਕੀਤਾ, ਤੇ ਇਸ ਟਾਈਮ ਜਿਹੜਾ ਦੁੱਧ ਆ ਮੇਰੇ ਹਿਸਾਬ ਨਾਲ ਰੈਡੀ ਪੰਦਰਾਂ ਤੋਂ ਉੱਪਰ ਹੀ ਹੋਊਗਾ, ਪਲੱਸ ਆਪਾਂ ਪੰਦਰਾਂ ਮੰਨ ਕੇ ਚੱਲਦੇ ਹਾਂ ਵੀਰ ਜੀ।
ਪੰਦਰਾਂ ਆਪਾਂ ਦੱਸੀਏ ਕੋਈ ਵੱਧ ਭੈਣ ਭਰਾ ਕੋਈ ਪਾਈਆ ਖੰਡ ਵੱਧ ਕੱਢ ਲੇਗਾ ਕਿ ਪੰਦਰਾਂ, ਠੀਕ ਆ।
ਹਾਂਜੀ ਵੱਧ, ਹਾਂਜੀ ਹਾਂਜੀ
ਪੰਦਰਾਂ ਕਿੱਲੋ ਦੀ ਜਿਹੜੀ ਦੋਸਤੋ ਤੁਸੀਂ ਚਵਾਈ ਤੁਸੀਂ ਕਰਨੀ ਆ। ਆਹ ਵੈੜ ਆ, ਆਹ ਫੇਸ ਕੁਆਲਿਟੀ ਆ, ਠੀਕ ਆ ਜੀ।
ਹਾਂਜੀ, ਉਹਦਾ ਬੜਾ ਸਿੰਗੀ ਆ, ਉਹਦਾ ਸੀਲ ਠੰਡੀ ਬਹੁਤ ਆ ਵੇਖਣ ਨੂੰ ਚਲੋ।
ਆਹ ਵੇਖੋ ਜੀ, ਵੈਸੇ ਪੂਰੀ ਸੀਲ ਸਾਊ ਆ, ਜਿੱਥੇ ਵੇਖੋ ਖੜੀ ਆ ਦੋਸਤੋ, ਲੱਤਾਂ ਖਿਲਾਰ ਕੇ ਖੜ ਗਈ ਆ, ਹਿੱਲਦੀ ਨਹੀਂ ਗਿਆ। ਵੇਖੋ, ਆਹ ਵੇਖੋ ਮੇਰਾ ਵੀਰ ਤਸੱਲੀ ਨਾਲ, ਆਹ ਕਰੋ ਚੈੱਕ, ਆਹ ਥਣ ਲੇਵਾ ਵੇਖੋ ਜੀ, ਕੱਲਾ ਕੱਲਾ ਥਣ ਆ ਦੋਸਤੋ, ਨਿਖੜਵੇਂ ਥਣ, ਠੀਕ ਆ, ਤੇ ਬਿਲਕੁਲ ਮੁੱਠੀ ਵਾਲਾ ਥਣ ਲੱਗਾ ਵੈੜ ਦੇ। ਗੁਰਸੇਵਕ ਵੀਰੇ, ਸੂਈ ਹੈ ਵੀ ਮਤਲਬ ਕਿ ਦੂਜਾ ਸੂਆ ਹੀ ਆ?
ਹਾਂਜੀ, ਦੂਜਾ ਸੂਆ ਵੀਰ ਜੀ, ਘਰ ਵਾਲਿਆਂ ਨੇ ਆਖੀ ਹੈ ਜੀ।
ਠੀਕ ਆ, ਖੋਲ ਕੇ ਦਿਖਾਈਏ ਵੀਰੇ ਵੀ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਭਰਾਵੋ, ਕਰੋ ਚੈੱਕ, ਠੀਕ ਆ। ਵੈੜ ਖਰੀ ਆ ਬਿਲਕੁਲ ਤੇ ਲੇਵਾ ਲੂਵਾ ਬਿਲਕੁਲ ਵਧੀਆ ਹੈਗਾ, ਠੀਕ ਹੈ ਜੀ। ਲਓ ਵੀ, ਬਾਕੀ ਸੇਵਕ ਵੀਰੇ, ਚਵਾਈ ਚੁਈ ਚੰਗੀ ਲੱਗੀ ਆ?
ਮੈਂ ਨਾ ਬਹੁਤ ਵਧੀਆ ਚਵਾਈ ਬਾਬਾ ਜੀ ਇਹਨੂੰ।
ਅੱਛਾ ਅੱਛਾ,
ਕੋਈ ਥਣ ਘੱਟ ਹੋਵੇ ਆਪਾਂ ਜ਼ਿੰਮੇਦਾਰ ਆ, ਭੂਰ ਛੱਟਾ ਹੋਵੇ ਆਪਾਂ ਬਾਬਾ ਜੀ ਜ਼ਿੰਮੇਦਾਰ ਆ।
ਹਾਂ ਠੀਕ ਹੈ ਜੀ। ਲਓ ਵੀ ਭਰਾਵੋ, ਲੈ ਵੀ ਮੰਨ ਲਓ ਕਰੋ ਚੈੱਕ, ਠੀਕ ਆ। ਤੇ ਬੇਸ਼ੱਕ ਥੋੜ੍ਹੇ ਥੋੜ੍ਹੇ ਸਿੰਗ ਹੈਗੇ ਆ ਦੋਸਤੋ, ਠੀਕ ਆ। ਤੇ ਬਾਕੀ ਸੀਲ ਠੰਡੀ ਇੰਨੀ ਕੁ ਜ਼ਿਆਦੀ ਆ, ਵੀਰ ਨੇ ਤੁਹਾਨੂੰ ਚਾਰੇ ਪਾਸੇ ਜਿਹੜਾ ਲੇਵੇ ਤੇ ਹੱਥ ਲਾ ਕੇ ਵਿਖਾਤਾ, ਤਸੱਲੀਆਂ ਕਰਾਤੀਆਂ ਵੀ ਜਿਵੇਂ ਮਰਜ਼ੀ ਕੋਈ ਭੈਣ ਚਵਾਈ ਕਰ ਲੇ ਜਾਂ ਵੀਰ ਚਵਾਈ ਕਰ ਲਿਆ। ਕਰੋ ਚੈੱਕ ਜੇ, ਵੇਖੋ, ਆਹ ਦੇਖੋ ਮੇਰਾ ਵੀਰ, ਜਿਵੇਂ ਮਰਜ਼ੀ ਹੱਥ ਲਾਈ ਜਾਓ ਵੀ ਇਹ ਨਹੀਂ ਕੋਈ ਵੀ ਪੈਰ ਪੱਟ ਜਾਊਗੀ, ਠੀਕ ਆ ਜੀ। ਬਿਲਕੁਲ ਤਸੱਲੀ ਵਾਲੀ ਵਹਿੜ ਆ ਭਰਾਵੋ, ਜ਼ਰੂਰ ਹੱਥ ਪਾ ਲਿਓ, ਠੀਕ ਆ। ਤੇ ਵੀਰ ਸੇਵਕ, ਕਿੰਨਾ ਮੁੱਲ ਇਹਦਾ?
ਜਿੰਨੇ ਦੀ ਮਰਜ਼ੀ ਵੀਰ ਜੀ ਲੈ ਜਾਓ ਸੰਧੂ ਸਾਹਿਬ।
ਅੱਛਾ ਜੀ, ਫਿਰ ਵੀ ਕੋਈ ਹਿਸਾਬ ਕਿਤਾਬ?
ਮੇਰੇ ਹਿਸਾਬ ਨਾਲ ਜਿੰਨਾ ਦੁੱਧ ਬਾਬਾ ਜੀ ਉਹ ਦੱਸਦੇ ਵਟਣ ਨੂੰ, ਮੇਰੇ ਹਿਸਾਬ ਨਾਲ ਜਿੰਨਾ ਮਰਜ਼ੀ ਵੱਟ ਲਈਏ ਆਪਾਂ।
ਹਾਂ,
ਚਲੋ ਲੈਣ ਦੇਣ ਵਾਲੀ ਗੱਲ ਵੀਰ ਜੀ, ਆਪਾਂ ਇਕਤਾਲੀ ਕੁ ਹਜ਼ਾਰ ਰੁਪਈਆ ਦਾ ਮੁੱਲ ਕਰਦੇ ਹਾਂ।
ਬਿਆਲੀ ਜੀ, ਇਕਤਾਲੀ ਹਜ਼ਾਰ।
ਇਕਤਾਲੀ ਕੁ ਹਜ਼ਾਰ ਰੁਪਈਆ। ਹਾਂਜੀ, ਇਕਤਾਲੀ ਕੁ ਹਜ਼ਾਰ ਰੁਪਈਆ, ਕੋਈ ਨਹੀਂ ਮਾਨਤਾਨ ਵੀਰਾਂ ਦਾ ਕਰਾਂਗੇ।
ਮਾਨਤਾਨ ਹੋ ਜਾਏਗਾ ਜੀ?
ਹਾਂਜੀ ਹਾਂਜੀ, ਮਾਨਤਾਨ ਹੋਊਗਾ ਜੀ।
ਠੀਕ ਆ, ਮਾਨਤਾਨ ਵੀਰੋ ਵਿੱਚੋਂ ਹੋ ਜਾਊਗਾ, ਇਕਤਾਲੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂਜੀ
ਤੇ ਇਸ ਤੋਂ ਬਾਅਦ ਸੇਵਕ ਵੀਰੇ ਅਗਲੀ ਵੈੜ ਵੀ ਵਿਕਾਊ ਆ,
ਹਾਂਜੀ ਵੀਰ ਜੀ, ਉਹ
ਠੀਕ ਆ। ਇਹ ਕੀ ਇਹਦੀ ਡਿਟੇਲ ਆ, ਸੂਣ ਵਾਲੀ ਆ?
ਹਾਂਜੀ, ਸੂਣ ਵਾਲੀ ਵੀਰ ਜੀ।
ਕਿੰਨਾ ਕੁ ਸਮਾਂ ਪਿਆ ਜੀ?
ਇਹ ਦਿਨ ਬਾਬਾ ਜੀ ਲੈ ਜੂ ਪੰਦਰਾਂ ਤੋਂ ਵੀਹ ਕੁ ਦਿਨ ਲੈ ਜੂਗੀ।
ਪੰਦਰਾਂ ਤੋਂ ਵੀਹ ਕੁ ਦਿਨ ਦਾ ਭਰਾਵੋ ਸਮਾਂ ਲੈ ਜੂ, ਠੀਕ ਆ।
ਹਾਂਜੀ
ਤੇ ਸੂਆ ਦੂਜੇ ਨੇ ਕਿ
ਹਾਂਜੀ, ਦੂਜੇ ਸੂਏ ਸੋਹਣਾ ਮੂੰਹ ਉਹਨਾਂ ਦਾ ਆਪਾਂ ਦੱਸ ਦਿੰਦੇ।
ਜਵਾਨ ਹੋਈ ਆ, ਜਵਾਨ ਹੋ ਗਈ ਹੋਵੇਗੀ, ਠੀਕ ਆ।
ਜਵਾਨ ਹੋਈ, ਜਵਾਨ ਹੋਈ।
ਦੰਦੋਂ ਜਵਾਨ ਹੈ ਭਰਾਵੋ, ਠੀਕ ਆ, ਦੰਦੋਂ ਜਵਾਨ ਆ। ਤੇ ਦੂਜਾ ਸੂਆ ਸੈਕਿੰਡ ਲੈਕਟੇਸ਼ਨ ਵਿੱਚ ਸੂਣ ਜਾ ਰਹੀ ਆ, ਤਾਂ ਦਿਨ ਘੱਟੋ ਘੱਟ ਵੀ ਦਸ ਕੁ ਲੈ ਜੂ, ਹਨਾ, ਤੇ ਜ਼ਿਆਦਾ ਹੀ।
ਹਾਂਜੀ, ਦਸ ਲੈ ਜੇ, ਪੰਦਰਾਂ ਲੈ, ਪੰਦਰਾਂ ਦਿਨ ਲੈ ਜੂ ਬਾਬਾ ਜੀ। ਬਹੁਤ ਢਿੱਲਾ ਢੁੱਲਾ ਜੇ।
ਲਓ ਵੀ ਭਰਾਵੋ, ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਨੇ ਤੇ ਥਣ ਵੀ ਬਿਲਕੁਲ ਠੀਕ ਹੈ, ਠੀਕ ਹੈ ਜੀ, ਚੰਗਾ ਥਣ ਆ। ਤੇ ਸਮਾਂ ਬੇਸ਼ੱਕ ਦਸ ਦਿਨ ਲੈ ਜੇ, ਬਾਰਾਂ ਲੈ ਜੇ, ਠੀਕ ਆ, ਇੱਥੇ ਕੁ ਸਮਾਂ ਲੈ ਜਾਊਗੀ। ਤੇ ਸੇਵਕ ਵੀਰੇ, ਖੋਲ੍ਹਣ ਤੋਂ ਪਹਿਲਾਂ ਇੱਕ ਇਹਦਾ ਮੁੱਲ ਜ਼ਰੂਰ ਦੱਸ ਦਿਓ ਵੀ ਵੈੜ ਦਾ, ਕਿਉਂਕਿ ਇਹ ਦਸ ਤੋਂ ਪੰਦਰਾਂ ਕੁ ਦਿਨ ਸਮਾਂ ਪਿਆ ਹੈ, ਕੀ ਮੁੱਲ ਭਾਅ ਪੜਦਾ ਅੱਜ ਕੋਈ ਭੈਣ ਭਰਾ ਲੈ ਕੇ ਜਾਵੇ?
ਹਾਂਜੀ ਬਾਬਾ ਜੀ, ਜੇ ਤੇ ਅੱਜ ਦਾ ਆਪਾਂ ਵੇਖੋ, ਅੱਜ ਤੇ ਜੇ ਤੇ ਅੱਜ ਵੀ ਕੋਈ ਲੈ ਕੇ ਜਾਂਦਾ, ਚਲੋ ਵੀ ਦਸ ਪੰਦਰਾਂ ਦਿਨ ਅਗਲੇ ਨੇ ਸਾਂਭਣੀ ਵੀ ਆ।
ਹਾਂਜੀ,
ਚਲੋ ਆਪਾਂ ਮੁੱਲ ਕਰਦੇ ਇਹਦਾ ਅਠੱਤੀ ਹਜ਼ਾਰ ਰੁਪਈਆ, ਇਹਦੇ ਵਿੱਚੋਂ ਮਾਨਤਾਨ ਨਹੀਂ ਕਰਾਂਗੇ ਆਪਾਂ ਵੀਰ ਜੀ।
ਅਠੱਤੀ ਹਜ਼ਾਰ ਦੇ ਵਿੱਚੋਂ ਜੀ।
ਅਠੱਤੀ ਹਜ਼ਾਰ ਦੇ ਵਿੱਚੋਂ ਮਾਨਤਾਨ ਨਹੀਂ ਆਪਾਂ ਕਰਾਂਗੇ। ਹਾਂਜੀ, ਬਾਕੀ ਜੀ ਫਿਰ ਉਹ ਲਾਗੇ ਆਣ ਕੇ ਫਿਰ ਇਹਦਾ ਵੱਖਰਾ ਮੁੱਲ ਹੋ ਜੂ ਤੁਹਾਨੂੰ ਪਤਾ ਫਿਰ ਫਿਰ ਵੀਡੀਓ ਦੇ ਵਿੱਚ ਜੇ ਤਿਆਰ ਹੋ ਗਈ ਤੇ।
ਆ ਤਿਆਰ ਹੋਏ ਪਸ਼ੂ ਦਾ ਚਲੋ ਕੋਈ ਵਾਧਾ ਘਾਟਾ ਉੱਪਰ ਹੇਠਾਂ ਹੋ ਜੂ, ਬਾਅਦ ਦੀ ਗੱਲ ਹੈ ਜੀ।
ਹਾਂਜੀ ਹਾਂਜੀ ਬਾਕੀ ਬਾਬਾ ਜੀ ਨਾਲ ਘਰ ਵਾਲਿਆਂ ਨੇ ਆਖਿਆ ਵੀ ਦੁੱਧ ਤੇ ਥੱਲੋਂ ਅਸੀਂ ਪੰਦਰਾਂ ਲੀਟਰ ਸੋਲਾਂ ਲੀਟਰ ਚੋਇਆ ਇਹਦੇ ਥੱਲੋਂ ਪਹਿਲੇ।
ਜੀ ਜੀ।
ਹਾਂਜੀ
ਲਓ ਵੀ ਦੋਸਤੋ, ਕਰੋ ਚੈੱਕ। ਇਹ ਵੀ ਬਾਬਾ ਸੇਵਕ ਵੀਰੇ ਵਿਖਾ ਦਈਏ ਤੋਰ ਕੇ ਮਾੜਾ ਜਿਹਾ। ਦੂਜੇ ਸੂਬੇ ਦੇ ਵਿੱਚ ਆ ਭਰਾਵੋ, ਠੀਕ ਆ। ਤੇ ਅਜੇ ਦਿਨ ਲਿਜਾਂਦੀ ਆ, ਇਹ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ, ਸਮਾਂ ਲੈ ਜੂਗੀ, ਠੀਕ ਆ। ਕੋਈ ਦਸ ਤੋਂ ਬਾਰਾਂ ਕੁ ਦਿਨ ਦਾ ਸਮਾਂ ਲੈ ਜਾਂਦੀ ਆ, ਠੀਕ ਆ। ਤੇ ਬਿਲਕੁਲ ਜਿਹੜੀ ਆ ਰਿਸ਼ਟ ਪੁਸ਼ਟ ਆ, ਪੂਰੀ ਹੈਲਦੀ ਆ ਤੇ ਰਾਜੀ ਆ, ਠੀਕ ਆ। ਆਹ ਦੇਖੋ ਜੀ, ਲਓ ਵੀ, ਠੀਕ ਆ। ਅੱਜ ਵੀਰ ਸੇਵਕ ਦੇ ਕੋਲੇ ਤਿੰਨ ਵਹਿੜਾਂ ਸੀ ਦੋਸਤੋ, ਠੀਕ ਆ, ਤਿੰਨ ਵਹਿੜਾਂ ਸੀ ਵੀਰ ਦੇ ਕੋਲ ਤੇ ਇਹ ਦਿਨ ਲਿਜਾਂਦੀ ਆ। ਬਾਕੀ ਦਸ ਬਾਰਾਂ ਦਿਨ ਕਿਸੇ ਵੀਰ ਨੇ ਸੇਵਾ ਅੱਗੇ ਹੋਰ ਪ੍ਰੋਪਰ ਕਰ ਲਓਗੇ ਲਿਜਾ ਕੇ, ਤੇ ਵਹਿੜ ਜਿਹੜੀ ਹਵਾਨਾ ਹਵੂਨਾ ਕਾਫੀ ਖੋਲੂਗੀ ਤੇ ਲੜ ਲੁੜ ਤੁਸੀਂ ਵੇਖ ਸਕਦੇ ਹੋ, ਢਿੱਲਾਂ ਢੁੱਲਾਂ ਕਾਫੀ ਹੈ, ਠੀਕ ਹੈ ਜੀ। ਤੇ ਮੁੱਲ ਜਿਹੜਾ ਅਠੱਤੀ ਹਜ਼ਾਰ ਹੈ ਅੱਜ ਦਾ, ਉਹਦੇ ਵਿੱਚੋਂ ਮਾਨਤਾਨ ਜਿਹੜਾ ਹੈਗਾ ਕਿਸਾਨ ਵੀਰੋ ਥੋੜ੍ਹਾ ਜਿੰਨਾ ਵੀ ਕੋਈ ਗੁੰਜਾਇਸ਼ ਹੁੰਦੀ ਆ ਉਹ ਜ਼ਰੂਰ ਹੋ ਜੂਗੀ, ਅਠੱਤੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜੂਗਾ, ਠੀਕ ਆ।
ਹਾਂਜੀ ਹਾਂਜੀ
ਤੇ ਆਜੋ ਬਾਈ, ਠੀਕ ਆ। ਤੇ ਵੀਰ ਸੇਵਕ, ਇੱਕ ਨੰਬਰ ਵੀ ਆਪਣੇ ਦੱਸ ਦਿਓ, ਬਾਅਦ 'ਚ ਆਪਾਂ ਚੁਬਾਈ ਕਰਾ ਦਈਏ ਜੀ।
ਨੰਬਰ ਵੀਰ ਜੀ ਆਪਣਾ ਹੈਗਾ ਸਤਾਨਵੇਂ ਅੱਠ ਤੇਰਾਂ ਪਚਵੰਜਾ ਅੱਠ ਪਝੱਤਰ, ਸਤਾਨਵੇਂ ਅੱਠ ਤੇਰਾਂ ਤੇ ਪਚਵੰਜਾ ਅੱਠ ਪਝੱਤਰ ਜੀ।
ਹਾਂਜੀ ਹਾਂਜੀ, ਠੀਕ ਆ ਜੀ।
ਹਾਂਜੀ।
ਤੇ ਸੇਵਕ ਵੀਰੇ ਕਰੀਏ ਸਟਾਰਟ।